ਫਿਲਮੀ ਦੁਨੀਆ ਦੇ ਵਿੱਚ ਹਰ ਕਲਾਕਾਰ ਕਿਸੇ ਨਾ ਕਿਸੇ ਕਲਾਕਾਰ ਦੇ ਨਾਲ ਜੁੜਿਆ ਹੋਇਆ ਹੈ। ਜ਼ਿਆਦਾਤਰ ਰਿਸ਼ਤੇਦਾਰ ਹੀ ਹਨ। ਭਾਰਤੀ ਫਿਲਮਾਂ ਦੇ ਪਿਤਾਮਾ ਕਹੇ ਜਾਣ ਵਾਲੇ ਦਾਦਾ ਸਾਹਿਬ ਫਾਲਕੇ ਦੀ ਬੇਟੀ ਮੰਦਾਕਿਨੀ ਕਈ ਫਿਲਮਾਂ ਦੇ ਵਿੱਚ ਬਾਲ ਕਲਾਕਾਰ ਦੇ ਤੌਰ ਤੇ ਆਈ ਸੀ, ਜੋ ਪਹਿਲੀ ਬਾਲ ਕਲਾਕਾਰ ਸਨ, ਜਿਨ੍ਹਾਂ ਨੇ ਉੱਨੀ ਸੌ ਉੱਨੀ ਵਿੱਚ ਕਾਲੀਆ ਮਰਦਾਨ ਫਿਲਮ ਵਿੱਚ ਕੰਮ ਕੀਤਾ ਸੀ। ਭਾਰਤ ਦੀ ਪਹਿਲੀ ਨਾਇਕਾ ਕਮਲਾਬਾਈ ਗੋਖਲੇ ਨੇ ਉੱਨੀ ਸੌ ਚੌਦਾਂ ਵਿੱਚ ਭਸਮਾਸੁਰ ਮੋਹਿਨੀ ਵਿੱਚ ਕੰਮ ਕੀਤਾ ਸੀ। ਅੱਜ ਦਾ ਕਲਾਕਾਰ ਵਿਕਰਮ ਗੋਖਲੇ ਇਹਨਾਂ ਦਾ ਹੀ ਪੋਤਾ ਹੈ। ਪਿਸ਼ਾਵਰ ਵਿੱਚ ਤਿੰਨ ਨਵੰਬਰ ਉੱਨੀ ਸੌ ਛੇ ਵਿੱਚ ਜਨਮੇ ਪ੍ਰਿਥਵੀ ਰਾਜ ਕਪੂਰ ਨੇ ਆਪਣੀ ਸਾਰੀ ਜ਼ਿੰਦਗੀ ਫਿਲਮਾਂ ਨੂੰ ਦਿੱਤੀ। ਉਹਨਾਂ ਦੇ ਖਾਨਦਾਨ ਵਿੱਚ ਰਾਜ ਕਪੂਰ, ਸ਼ੰਮੀ ਕਪੂਰ, ਸ਼ਸ਼ੀ ਕਪੂਰ ਹਨ। ਰਾਜ ਕਪੂਰ ਦੇ ਬੇਟੇ ਰਣਧੀਰ ਕਪੂਰ, ਰਿਸ਼ੀ ਕਪੂਰ ਅਤੇ ਰਜੀਵ ਕਪੂਰ ਹਨ। ਰਿਸ਼ੀ ਕਪੂਰ ਨੇ ਨੀਤੂ ਸਿੰਘ ਨਾਲ ਵਿਆਹ ਕੀਤਾ। ਇਹਨਾਂ ਦਾ ਬੇਟਾ ਰਣਵੀਰ ਕਪੂਰ ਵੀ ਅੱਜ ਦਾ ਨਾਇਕ ਹੈ। ਰਣਵੀਰ ਕਪੂਰ ਨੇ ਅੱਗੇ ਆਲੀਆ ਭੱਟ ਦੇ ਨਾਲ ਵਿਆਹ ਕੀਤਾ। ਆਲੀਆ ਭੱਟ ਦਾ ਪੂਰਾ ਪਰਿਵਾਰ ਹੀ ਫਿਲਮਾਂ ਦੇ ਵਿੱਚ ਹੈ। ਰਜੀਵ ਕਪੂਰ ਨੂੰ ਰਾਜ ਸਾਹਿਬ ਨੇ ਰਾਮ ਤੇਰੀ ਗੰਗਾ ਮੈਲੀ ਅਤੇ ਹਿਨਾ ਫਿਲਮ ਵਿੱਚ ਪੇਸ਼ ਕੀਤਾ, ਪਰ ਉਹ ਫਿਲਮ ਨਹੀਂ ਚੱਲੀ। ਸ਼ਸ਼ੀ ਕਪੂਰ ਦਾ ਬੇਟਾ ਕਰਨ ਕਪੂਰ ਸਲਤਨਤ ਵਿੱਚ ਜੂਹੀ ਚਾਵਲਾ ਦੇ ਨਾਲ ਦਿਖਾਈ ਦਿੱਤਾ। ਜੂਹੀ ਚਾਵਲਾ ਨਾਇਕਾ ਬਣ ਕੇ ਅਜੇ ਤੱਕ ਕੰਮ ਕਰ ਰਹੀ ਹੈ, ਲੇਕਿਨ ਕਰਨ ਫਿਲਮਾਂ ਵਿੱਚ ਨਹੀਂ ਚੱਲਿਆ ਅਤੇ ਆਪਣਾ ਬਿਜ਼ਨਸ ਸੰਭਾਲ ਰਿਹਾ ਹੈ। ਸ਼ਸ਼ੀ ਕਪੂਰ ਦਾ ਦੂਜਾ ਬੇਟਾ ਕੁਣਾਲ ਕਪੂਰ ਆਹਿਸਤਾ ਆਹਿਸਤਾ ਫਿਲਮਾਂ ਵਿੱਚ ਆਇਆ ਸੀ, ਲੇਕਿਨ ਉਹ ਵੀ ਇੰਨਾ ਕਮਾਲ ਨਹੀਂ ਕਰ ਸਕਿਆ।
ਕਪੂਰ ਖਾਨਦਾਨ ਦੇ ਵਿੱਚ ਹੋਰ ਵੀ ਬਹੁਤ ਸਾਰੇ ਕਲਾਕਾਰ ਹਨ ਜੋ ਫਿਲਮੀ ਦੁਨੀਆ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਹਨ। ਕਰਿਸ਼ਮਾ ਕਪੂਰ, ਕਰੀਨਾ ਕਪੂਰ ਅਤੇ ਹੋਰ ਵੀ ਨਵੀਂ ਪੀੜ੍ਹੀ ਦੇ ਕਲਾਕਾਰ ਕਪੂਰ ਖਾਨਦਾਨ ਵਿੱਚੋਂ ਆਏ ਹਨ। ਕਰਿਸ਼ਮਾ ਕਪੂਰ ਅਤੇ ਕਰੀਨਾ ਕਪੂਰ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਕਰੀਨਾ ਕਪੂਰ ਨੇ ਸੈਫ ਅਲੀ ਖਾਨ ਦੇ ਨਾਲ ਵਿਆਹ ਕੀਤਾ। ਸੈਫ ਅਲੀ ਖਾਨ ਵੀ ਫਿਲਮੀ ਦੁਨੀਆ ਦੇ ਵਿੱਚ ਬਹੁਤ ਕੰਮ ਕਰ ਰਹੇ ਆ ਰਹੇ ਹਨ। ਅੱਜ ਵੀ ਉਹ ਫਿਲਮਾਂ ਕਰ ਰਹੇ ਹਨ। ਸੈਫ ਦੀ ਬੇਟੀ ਸਾਰਾ ਅਲੀ ਖਾਨ ਵੀ ਫਿਲਮਾਂ ਦੇ ਵਿੱਚ ਹੈ। ਸੈਫ ਦੀ ਪਤਨੀ ਅਮਰਤਾ ਸਿੰਘ ਨੇ ਵੀ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਜਿਨ੍ਹਾਂ ਵਿੱਚੋਂ ਅਮਿਤਾਭ ਬੱਚਨ ਦੇ ਨਾਲ ਮਰਦ ਵੀ ਸ਼ਾਮਲ ਹੈ। ਮਨੋਜ ਕੁਮਾਰ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ, ਜਿਨ੍ਹਾਂ ਦੀਆਂ ਸੁਪਰ ਡੁਪਰ ਹਿੱਟ ਫਿਲਮਾਂ ਅੱਜ ਵੀ ਯਾਦ ਹਨ। ਮਨੋਜ ਕੁਮਾਰ ਦੇ ਬੇਟੇ ਕੁਨਾਲ ਗੋਸਵਾਮੀ ਨੇ ਘੁੰਗਰੂ ਅਤੇ ਕਲਾਕਾਰ ਫਿਲਮ ਵਿੱਚ ਕੰਮ ਕੀਤਾ। ਮਨੋਜ ਕੁਮਾਰ ਨੇ ਜਿੰਨੀਆਂ ਵੀ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਉਹ ਬਹੁਤ ਵਧੀਆ ਰਹੀਆਂ ਹਨ। ਇਹਨਾਂ ਫਿਲਮਾਂ ਨੇ ਅੰਤਰਰਾਸ਼ਟਰੀ ਪ੍ਰਸਿੱਧੀ ਪ੍ਰਾਪਤ ਕੀਤੀ ਹੈ। ਰਣਧੀਰ ਕਪੂਰ ਨੇ ਕਲਾਕਾਰ ਬਬੀਤਾ ਨਾਲ ਵਿਆਹ ਕੀਤਾ। ਨੀਤੂ ਸਿੰਘ ਦੀ ਬੇਟੀ ਰਿਧਿਮਾ ਕਪੂਰ ਵਿਆਹ ਕਰ ਚੁੱਕੀ ਹੈ। ਸ਼ਸ਼ੀ ਕਪੂਰ ਦੀ ਬੇਟੀ ਸੰਜਨਾ ਕਪੂਰ ਪ੍ਰਿਥਵੀ ਥੀਏਟਰ ਸੰਭਾਲਦੀ ਹੈ, ਜਿੱਥੇ ਹਰ ਰੋਜ਼ ਨਾਟਕ ਖੇਡੇ ਜਾਂਦੇ ਹਨ। ਇਸ ਸੰਸਥਾ ਨੇ ਬਹੁਤ ਸਾਰੇ ਫਿਲਮੀ ਕਲਾਕਾਰ ਦਿੱਤੇ ਹਨ। ਰਾਜ ਕਪੂਰ ਦੀ ਪਤਨੀ ਕ੍ਰਿਸ਼ਨਾ ਦੇ ਭਰਾ ਪ੍ਰੇਮਨਾਥ, ਰਜਿੰਦਰਨਾਥ, ਨਰਿੰਦਰਨਾਥ ਵੀ ਫਿਲਮਾਂ ਵਿੱਚ ਹਨ। ਰਜਿੰਦਰਨਾਥ ਕਮੇਡੀਅਨ ਰਹੇ ਹਨ। ਪ੍ਰੇਮਨਾਥ ਨੇ ਵਿਆਹ ਅਭਿਨੇਤਰੀ ਬੀਨਾ ਨਾਲ ਕੀਤਾ, ਜਿਨ੍ਹਾਂ ਦੇ ਬੇਟੇ ਪ੍ਰੇਮ ਕਿਸ਼ਨ ਅਤੇ ਮੌਂਟੀ ਹਨ। ਪ੍ਰੇਮ ਕਿਸ਼ਨ ਦੀ ਬੇਟੀ ਆਕਾਂਕਸ਼ਾ ਹੈ, ਜਿਸ ਨੇ ਵਿਆਹ ਕਰ ਲਿਆ ਹੈ। ਪ੍ਰੇਮ ਕਿਸ਼ਨ ਦਾ ਸਾਲਾ ਸੁਨੀਲ ਸਿਨਹਾ ਸਿਨੇਵਿਸਟਾ ਟੀਵੀ ਕੰਪਨੀ ਚਲਾ ਰਿਹਾ ਹੈ। ਜਤਿੰਦਰ ਦਾ ਪੂਰਾ ਪਰਿਵਾਰ ਫਿਲਮਾਂ ਵਿੱਚ ਹੈ। ਬੇਟੀ ਏਕਤਾ ਕਪੂਰ ਟੀਵੀ ਸੀਰੀਅਲ ਦੀ ਰਾਣੀ ਹੈ। ਏਕਤਾ ਕਪੂਰ ਨੇ ਬਹੁਤ ਸਾਰੇ ਸੀਰੀਅਲ ਬਣਾਏ ਹਨ, ਜਿਨ੍ਹਾਂ ਦੀ ਅੱਜ ਤੱਕ ਚਰਚਾ ਹੈ। ਏਕਤਾ ਕਪੂਰ ਅਜਿਹੀ ਇਸ ਛੋਟੇ ਸਿਨੇਮੇ ਦੀ ਰਾਣੀ ਹੈ, ਜਿਸ ਨੇ ਅੰਤਰਰਾਸ਼ਟਰੀ ਪੱਧਰ ਤੇ ਪ੍ਰਸਿੱਧੀ ਹਾਸਲ ਕੀਤੀ ਹੈ। ਏਕਤਾ ਕਪੂਰ ਹੀ ਅਜਿਹੀ ਨਿਰਮਾਤਾ ਹੈ, ਜਿਸ ਨੇ ਬਹੁਤ ਸਾਰੇ ਅਜਿਹੇ ਕਲਾਕਾਰਾਂ ਨੂੰ ਕੰਮ ਦਿੱਤਾ, ਜਿਨ੍ਹਾਂ ਨੂੰ ਫਿਲਮਾਂ ਮਿਲਣੀਆਂ ਬੰਦ ਹੋ ਗਈਆਂ ਸਨ। ਲੰਬੇ ਲੰਬੇ ਸੀਰੀਅਲ ਬਣਾਉਣ ਵਾਲੀ ਏਕਤਾ ਕਪੂਰ ਹੀ ਹੈ। ਏਕਤਾ ਕਪੂਰ ਨੇ ਛੋਟੇ ਫਿਲਮ ਇੰਡਸਟਰੀ ਯਾਨੀ ਕਿ ਛੋਟੇ ਪਰਦੇ ਦੀ ਦੁਨੀਆ ਦੇ ਵਿੱਚ ਕਈ ਤਜਰਬੇ ਕੀਤੇ ਹਨ, ਜਿਨ੍ਹਾਂ ਨੂੰ ਅੱਜ ਤੱਕ ਯਾਦ ਕੀਤਾ ਜਾਂਦਾ ਹੈ। ਅੱਜ ਦਾ ਛੋਟਾ ਸਿਨੇਮਾ ਵੱਡੇ ਸਿਨੇਮੇ ਤੋਂ ਵੀ ਵੱਡਾ ਹੋ ਗਿਆ ਹੈ। ਏਕਤਾ ਕਪੂਰ ਨੇ ਬਹੁਤ ਸਾਰੀਆਂ ਭਾਸ਼ਾਵਾਂ ਦੇ ਵਿੱਚ ਸੀਰੀਅਲ ਬਣਾਏ ਹਨ ਅਤੇ ਖੁਦ ਦੇ ਬਹੁਤ ਸਾਰੇ ਕਾਰੋਬਾਰ ਹਨ। ਉਹ ਭਾਰਤੀ ਚੈਨਲਾਂ ਦੇ ਨਾਲ ਨਾਲ ਵਿਦੇਸ਼ੀ ਚੈਨਲਾਂ ਲਈ ਵੀ ਬਹੁਤ ਸਾਰਾ ਕੰਮ ਕਰ ਰਹੇ ਹਨ। ਏਕਤਾ ਕਪੂਰ ਦਾ ਭਰਾ ਤੁਸ਼ਾਰ ਕਪੂਰ ਅੱਜ ਦਾ ਵਧੀਆ ਕਮੇਡੀਅਨ ਕਲਾਕਾਰ ਹੈ, ਜਿਸ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਜਤਿੰਦਰ ਦੇ ਭਰਾ ਪ੍ਰਸੰਨ ਕਪੂਰ ਦੇ ਖੁਦ ਦੇ ਕੈਮਰੇ ਅਤੇ ਲਾਈਟਾਂ ਆਦਿ ਹਨ।
ਧਰਮਿੰਦਰ ਦਾ ਪੂਰਾ ਪਰਿਵਾਰ ਫਿਲਮਾਂ ਨਾਲ ਜੁੜਿਆ ਹੋਇਆ ਹੈ। ਧਰਮਿੰਦਰ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ, ਜਿਨ੍ਹਾਂ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ। ਧਰਮਿੰਦਰ ਦੇ ਬੇਟੇ ਸੰਨੀ ਦਿਓਲ ਅਤੇ ਬੌਬੀ ਦਿਓਲ ਹਨ, ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਧਰਮਿੰਦਰ ਦੀਆਂ ਬੇਟੀਆਂ ਹਨ, ਜੋ ਆਪੋ ਆਪਣੇ ਘਰੀਂ ਸੈੱਟ ਹਨ। ਧਰਮਿੰਦਰ ਦੇ ਭਰਾ ਅਜੀਤ ਸਿੰਘ ਦਿਓਲ ਦਾ ਪਰਿਵਾਰ ਵੀ ਫਿਲਮਾਂ ਨਾਲ ਜੁੜਿਆ ਹੋਇਆ ਹੈ। ਇਸ ਦੇ ਨਾਲ ਹੀ ਧਰਮਿੰਦਰ ਦਾ ਸੰਨੀ ਸੁਪਰ ਸਾਊਂਡ ਹੈ, ਜਿੱਥੇ ਫਿਲਮਾਂ ਦੀ ਐਡੀਟਿੰਗ, ਡਬਿੰਗ, ਮਿਕਸਿੰਗ ਅਤੇ ਤਕਨੀਕ ਦੇ ਕੰਮ ਹੁੰਦੇ ਹਨ। ਧਰਮਿੰਦਰ ਦੀ ਬੇਟੀ ਈਸ਼ਾ ਦਿਓਲ ਤੇ ਅਹਾਨਾ ਹਨ, ਜਿਨ੍ਹਾਂ ਦੀ ਮੰਮੀ ਹੇਮਾ ਮਾਲਿਨੀ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੀ ਹੈ। ਸਲਮਾਨ ਖਾਨ, ਅਰਬਾਜ਼ ਖਾਨ, ਸੁਹੇਲ ਖਾਨ ਭਰਾ ਹਨ। ਇਹਨਾਂ ਦੇ ਪਿਤਾ ਜਾਵੇਦ ਸਲੀਮ ਹਿੱਟ ਲੇਖਕ ਜੋੜੀ ਵਾਲੇ ਸਲੀਮ ਹਨ, ਜਿਨ੍ਹਾਂ ਨੇ ਹੈਲਨ ਦੇ ਨਾਲ ਨਿਕਾਹ ਕੀਤਾ। ਹੈਲਨ ਅੱਜ ਵੀ ਇਹਨਾਂ ਦੇ ਨਾਲ ਹੈ। ਅਰਬਾਜ਼ ਖਾਨ ਦੀ ਪਤਨੀ ਮਲਾਈਕਾ ਅਰੋੜਾ ਖਾਨ, ਜੋ ਅੱਜਕੱਲ੍ਹ ਅਲੱਗ ਹੈ, ਨੇ ਵੀ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਸਲਮਾਨ ਖਾਨ ਦੀ ਭੈਣ ਅਲਵੀਰਾ ਨੇ ਅਤੁਲ ਅਗਨੀਹੋਤਰੀ ਨਾਲ ਵਿਆਹ ਕੀਤਾ ਹੈ। ਸਲਮਾਨ ਖਾਨ ਦਾ ਪੂਰਾ ਪਰਿਵਾਰ ਫਿਲਮੀ ਦੁਨੀਆ ਵਿੱਚ ਹੈ। ਸ਼ਬਾਨਾ ਆਜ਼ਮੀ ਜਾਵੇਦ ਸਾਹਿਬ ਦੇ ਪਰਿਵਾਰ ਵਿੱਚ ਨਿਰਦੇਸ਼ਕ ਫਰਹਾਨ ਅਖਤਰ, ਜੋਇਆ ਅਖਤਰ ਹਨ। ਇਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦਾ ਨਿਰਮਾਣ ਕੀਤਾ ਹੈ। ਫਰਹਾਨ ਖਾਨ ਦੀਆਂ ਨਿਰਦੇਸ਼ਕ ਹਨ, ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਐਕਟਿੰਗ ਵੀ ਕੀਤੀ ਹੈ ਤੇ ਫਿਲਮਾਂ ਦਾ ਨਿਰਮਾਣ ਨਿਰਦੇਸ਼ਨ ਵੀ ਕੀਤਾ ਹੈ। ਜੋਇਆ ਅਖਤਰ ਵੀ ਬਹੁਤ ਵਧੀਆ ਨਿਰਦੇਸ਼ਕ ਹੈ, ਜਿਸ ਨੇ ਬਹੁਤ ਸਾਰੀਆਂ ਫਿਲਮਾਂ ਦਾ ਨਿਰਮਾਣ ਕੀਤਾ ਹੈ। ਪ੍ਰਸਿੱਧ ਕੋਰੀਓਗ੍ਰਾਫਰ ਫਰਾਹ ਖਾਨ ਦਾ ਵੀ ਪੂਰਾ ਪਰਿਵਾਰ ਫਿਲਮਾਂ ਨਾਲ ਸੰਬੰਧਿਤ ਰਿਹਾ ਹੈ। ਫਰਾਹ ਖਾਨ ਦੇ ਪਿਤਾ ਫਿਲਮ ਨਿਰਮਾਤਾ ਰਹੇ ਹਨ। ਹੁਣ ਭਰਾ ਸਾਜਿਦ ਖਾਨ ਕਮੇਡੀ ਕਰਦਾ ਹੈ ਤੇ ਫਿਲਮ ਨਿਰਦੇਸ਼ਕ ਵੀ ਹੈ। ਫਰਾਹ ਖਾਨ ਨੇ ਬਹੁਤ ਸਾਰੀਆਂ ਫਿਲਮਾਂ ਦਾ ਨਿਰਦੇਸ਼ਨ ਕੀਤਾ ਹੈ, ਜਿਨ੍ਹਾਂ ਨੇ ਅੰਤਰਰਾਸ਼ਟਰੀ ਪ੍ਰਸਿੱਧੀ ਪ੍ਰਾਪਤ ਕੀਤੀ ਹੈ। ਫਰਾਹ ਖਾਨ ਦਾ ਪਤੀ ਵੀ ਫਿਲਮ ਨਿਰਦੇਸ਼ਕ ਹੈ। ਫਿਲਮ ਨਿਰਮਾਤਾ ਸੁਰਿੰਦਰ ਕਪੂਰ ਦੇ ਬੇਟੇ ਅਨਿਲ ਕਪੂਰ, ਬੋਨੀ ਕਪੂਰ, ਸੰਜੇ ਕਪੂਰ ਹਨ। ਅਨਿਲ ਕਪੂਰ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਉਹਨਾਂ ਨੇ ਸੁਪਰ ਡੁਪਰ ਹਿੱਟ ਫਿਲਮਾਂ ਦਿੱਤੀਆਂ ਹਨ। ਅਨਿਲ ਕਪੂਰ ਦੀ ਬੇਟੀ ਸੋਨਮ ਕਪੂਰ ਨਾਇਕਾ ਕਈ ਫਿਲਮਾਂ ਵਿੱਚ ਆ ਚੁੱਕੀ ਹੈ। ਦੂਸਰੀ ਬੇਟੀ ਫਿਲਮ ਨਿਰਮਾਣ ਵਿੱਚ ਹੈ। ਬੋਨੀ ਕਪੂਰ ਨੇ ਪਹਿਲਾ ਵਿਆਹ ਸਤੀਸ਼ ਸ਼ੋਰੀ ਦੀ ਬੇਟੀ ਮੋਨਾ ਨਾਲ ਕੀਤਾ, ਪਰੰਤੂ ਅਲੱਗ ਹੋ ਗਏ। ਫਿਰ ਬੋਨੀ ਨੇ ਅਭਿਨੇਤਰੀ ਸ਼੍ਰੀ ਦੇਵੀ ਨਾਲ ਵਿਆਹ ਕੀਤਾ। ਸ਼੍ਰੀ ਦੇਵੀ ਦੀਆਂ ਦੋ ਬੇਟੀਆਂ ਹਨ। ਇੱਕ ਬੇਟੀ ਜਾਨਵੀ ਕਪੂਰ ਹੈ, ਜੋ ਫਿਲਮਾਂ ਦੇ ਵਿੱਚ ਕੰਮ ਕਰ ਰਹੀ ਹੈ। ਅਨਿਲ ਕਪੂਰ ਦਾ ਛੋਟਾ ਭਰਾ ਸੰਜੇ ਕਪੂਰ ਵੀ ਨਾਇਕ ਹੈ। ਉਸ ਦੀ ਪਤਨੀ ਮਹੀਪ ਵੀ ਨਾਇਕਾ ਰਹੀ ਹੈ। ਜੈਸ਼ ਚੋਪੜਾ, ਬੀ ਆਰ ਚੋਪੜਾ, ਅਦਿੱਤਿਆ ਚੋਪੜਾ, ਉਦੇ ਚੋਪੜਾ, ਧਰਮ ਚੋਪੜਾ ਇੱਕ ਹੀ ਪਰਿਵਾਰ ਦੇ ਮੈਂਬਰ ਹਨ। ਬੀ ਆਰ ਚੋਪੜਾ ਨੇ ਬਹੁਤ ਸਾਰੀਆਂ ਫਿਲਮਾਂ ਦਾ ਨਿਰਮਾਣ ਨਿਰਦੇਸ਼ਨ ਕੀਤਾ ਹੈ। ਕਿਸੇ ਸਮੇਂ ਉਹ ਫਿਲਮ ਮੈਗਜ਼ੀਨ ਕੱਢਦੇ ਸਨ। ਆਹਿਸਤਾ ਆਹਿਸਤਾ ਫਿਲਮੀ ਦੁਨੀਆ ਵਿੱਚ ਲਿਖਣ ਲੱਗੇ ਅਤੇ ਫਿਲਮਾਂ ਦੇ ਨਿਰਮਾਤਾ ਨਿਰਦੇਸ਼ਕ ਬਣ ਗਏ। ਬੀ ਆਰ ਚੋਪੜਾ ਦੇ ਬੇਟੇ ਰਵੀ ਚੋਪੜਾ ਸਾਰਾ ਕੰਮ ਅੱਜਕੱਲ੍ਹ ਦੇਖ ਰਹੇ ਹਨ। ਰਵੀ ਚੋਪੜਾ ਨੇ ਵੀ ਬਹੁਤ ਸਾਰੀਆਂ ਫਿਲਮਾਂ ਦਾ ਨਿਰਮਾਣ ਨਿਰਦੇਸ਼ਨ ਕੀਤਾ ਹੈ। ਯਸ਼ ਚੋਪੜਾ ਦੇ ਬੇਟੇ ਅਦਿੱਤਿਆ ਚੋਪੜਾ ਫਿਲਮਾਂ ਦਾ ਨਿਰਮਾਣ ਨਿਰਦੇਸ਼ਨ ਕਰ ਰਹੇ ਹਨ।
ਉਦੇ ਚੋਪੜਾ ਨੇ ਵੀ ਕਈ ਫਿਲਮਾਂ ਦੇ ਵਿੱਚ ਐਕਟਿੰਗ ਕੀਤੀ ਹੈ। ਅਸ਼ੋਕ ਕੁਮਾਰ, ਕਿਸ਼ੋਰ ਕੁਮਾਰ, ਅਨੂਪ ਕੁਮਾਰ ਤਿੰਨੋਂ ਭਰਾ ਫਿਲਮਾਂ ਵਿੱਚ ਰਹੇ। ਕਿਸ਼ੋਰ ਕੁਮਾਰ ਦਾ ਬੇਟਾ ਅਮਿਤ ਕੁਮਾਰ ਗਾਇਕ ਹੈ। ਕਿਸ਼ੋਰ ਕੁਮਾਰ ਨੇ ਆਖਰੀ ਵਿਆਹ ਲੀਨਾ ਚੰਦਰਾਵਰਕਰ ਨਾਲ ਕੀਤਾ, ਜਿਨ੍ਹਾਂ ਦਾ ਬੇਟਾ ਸੁਮੀਤ ਹੈ। ਸੰਗੀਤਕਾਰ ਰੋਸ਼ਨ ਦੇ ਬੇਟੇ ਹਨ ਰਜੇਸ਼ ਰੋਸ਼ਨ ਅਤੇ ਰਾਕੇਸ਼ ਰੋਸ਼ਨ। ਰਾਕੇਸ਼ ਰੋਸ਼ਨ ਅੱਜ ਦੇ ਦੌਰ ਵਿੱਚ ਹਿੱਟ ਨਿਰਦੇਸ਼ਕ ਹਨ। ਬੇਟਾ ਰਿਤਿਕ ਰੋਸ਼ਨ ਵੀ ਹਿੱਟ ਨਾਇਕ ਹੈ, ਜਿਸ ਨੇ ਬਹੁਤ ਸਾਰੀਆਂ ਫਿਲਮਾਂ ਹਿੱਟ ਦਿੱਤੀਆਂ ਹਨ। ਅੱਜ ਕੱਲ੍ਹ ਉਹ ਕ੍ਰਿਸ਼ ਦੇ ਅਗਲੇ ਭਾਗ ਨੂੰ ਡਾਇਰੈਕਟ ਕਰ ਰਿਹਾ ਹੈ। ਰਿਤਿਕ ਦੀ ਪਤਨੀ ਜਾਵੇਦ ਖਾਨ ਦੀ ਭੈਣ ਹੈ। ਰਿਤਿਕ ਰੋਸ਼ਨ ਦੇ ਨਾਨਾ ਓਮ ਪ੍ਰਕਾਸ਼ ਇਸ ਸ਼ਬਦ ਤੋਂ ਫਿਲਮਾਂ ਬਣਾ ਕੇ ਹਿੱਟ ਰਹੇ ਹਨ। ਫਿਰੋਜ਼ ਖਾਨ, ਸੰਜੇ ਖਾਨ, ਅਕਬਰ ਖਾਨ ਦੇ ਪਰਿਵਾਰ ਵਿੱਚ ਫਰਦੀਨ ਖਾਨ, ਜਾਇਦ ਖਾਨ ਆਦਿ ਕਲਾਕਾਰ ਹਨ, ਜੋ ਅੱਜ ਕਾਫੀ ਹਿੱਟ ਹਨ। ਪਹਿਲੇ ਸਮਿਆਂ ਦੇ ਨਿਰਦੇਸ਼ਕ ਰਵੀ ਟੰਡਨ ਦੀ ਬੇਟੀ ਰਵੀਨਾ ਟੰਡਨ ਵਿਤਰਕ ਅਨਿਲ ਥਡਾਨੀ ਨਾਲ ਵਿਆਹ ਕਰ ਚੁੱਕੀ ਹੈ। ਰਵੀਨਾ ਟੰਡਨ ਦੀ ਬੇਟੀ ਵੀ ਅੱਜਕੱਲ੍ਹ ਫਿਲਮਾਂ ਵਿੱਚ ਹੈ। ਰਵੀਨਾ ਟੰਡਨ ਦੇ ਮਾਮਾ ਮੈਕ ਮੋਹਨ ਸਨ, ਜਿਨ੍ਹਾਂ ਨੇ ਸ਼ੋਲੇ ਫਿਲਮ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਬਾਲੀਵੁੱਡ ਦੇ ਪ੍ਰਸਿੱਧ ਕਲਾਕਾਰ ਅਜੇ ਦੇਵਗਨ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਅਜੇ ਦੇਵਗਨ ਪ੍ਰਸਿੱਧ ਐਕਸ਼ਨ ਡਾਇਰੈਕਟਰ ਵੀਰੂ ਦੇਵਗਨ ਦੇ ਬੇਟੇ ਹਨ। ਵੀਰੂ ਦੇਵਗਨ ਬਾਲੀਵੁੱਡ ਫਿਲਮ ਇੰਡਸਟਰੀ ਦੇ ਐਕਸ਼ਨ ਡਾਇਰੈਕਟਰ ਰਹੇ ਹਨ। ਉਹਨਾਂ ਨੇ ਆਪਣੇ ਕੈਰੀਅਰ ਦੇ ਵਿੱਚ ਦੋ ਸੌ ਤੋਂ ਵੱਧ ਫਿਲਮਾਂ ਵਿੱਚ ਐਕਸ਼ਨ ਦਿੱਤਾ ਹੈ, ਜਿਨ੍ਹਾਂ ਦੇ ਵਿੱਚ ਰੋਟੀ ਕਪੜਾ ਔਰ ਮਕਾਨ, ਮਿਸਟਰ ਨਟਵਰਲਾਲ, ਕ੍ਰਾਂਤੀ, ਪ੍ਰੇਮ ਰੋਗ, ਰਾਮ ਤੇਰੀ ਗੰਗਾ ਮੈਲੀ, ਆਜ ਕਾ ਅਰਜੁਨ, ਫੂਲ ਔਰ ਕਾਂਟੇ ਅਤੇ ਜਿਗਰ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ। ਅਜੇ ਦੇਵਗਨ ਨੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਹਨ ਅਤੇ ਕਰ ਰਹੇ ਹਨ। ਉਹਨਾਂ ਨੇ ਕਾਫੀ ਹਿੱਟ ਫਿਲਮਾਂ ਦਿੱਤੀਆਂ ਹਨ। ਅਜੇ ਦੇਵਗਨ ਦੀ ਪਤਨੀ ਕਾਜੋਲ ਪ੍ਰਸਿੱਧ ਅਭਿਨੇਤਰੀ ਹੈ। ਕਾਜੋਲ ਨੇ ਵੀ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਕਾਜੋਲ ਦੇਵਗਨ ਦਾ ਪੂਰਾ ਪਰਿਵਾਰ ਫਿਲਮੀ ਦੁਨੀਆ ਵਿੱਚ ਹੈ। ਉਹ ਤਨੂਜਾ ਤੇ ਸ਼ੋਮੂ ਮੁਖਰਜੀ ਦੀ ਬੇਟੀ ਹੈ। ਕਾਜੋਲ ਨੇ ਕੈਰੀਅਰ ਦੀ ਸ਼ੁਰੂਆਤ ਉੱਨੀ ਸੌ ਬਾਨਵੇਂ ਵਿੱਚ ਬੇਖੁਦੀ ਤੋਂ ਕੀਤੀ। ਉਸ ਦੀਆਂ ਬਾਜੀਗਰ, ਜੇ ਦਿਲਗੀ, ਦਿਲ ਵਾਲੇ ਦੁਲਹਨੀਆ ਲੈ ਜਾਏਂਗੇ, ਕੁਛ ਕੁਛ ਹੋਤਾ ਹੈ ਅਤੇ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਿੱਟ ਹਨ। ਕਾਜੋਲ ਦੀ ਮੰਮੀ ਤਨੂਜਾ ਆਪਣੇ ਸਮੇਂ ਦੀ ਪ੍ਰਸਿੱਧ ਅਭਿਨੇਤਰੀ ਰਹੀ ਹੈ, ਜਦੋਂ ਕਿ ਕਾਜੋਲ ਦੇ ਪਿਤਾ ਸ਼ੋਮੂ ਮੁਖਰਜੀ ਪ੍ਰਸਿੱਧ ਡਾਇਰੈਕਟਰ ਅਤੇ ਪ੍ਰੋਡਿਊਸਰ ਸਨ। ਕਾਜੋਲ ਦੀ ਛੋਟੀ ਭੈਣ ਤਨੀਸ਼ਾ ਵੀ ਐਕਟਰਸ ਹੈ ਅਤੇ ਕਾਜੋਲ ਦੀ ਰਿਸ਼ਤੇਦਾਰ ਨੂਤਨ ਅਤੇ ਉਹਨਾਂ ਦੀ ਮਾਤਾ ਸ਼ੋਭਨਾ ਸਮਰਥ ਵੀ ਸੁਪਰ ਡੁਪਰ ਅਭਿਨੇਤਰੀਆਂ ਰਹੀਆਂ ਹਨ। ਉਹਨਾਂ ਦੀ ਦਾਦੀ ਰਤਨ ਬਾਈ ਵੀ ਪ੍ਰਸਿੱਧ ਅਭਿਨੇਤਰੀ ਰਹੀ ਹੈ। ਇਹਨਾਂ ਦੇ ਪਰਿਵਾਰ ਵਿੱਚੋਂ ਜੋਏ ਮੁਖਰਜੀ, ਦੇਵ ਮੁਖਰਜੀ ਵੀ ਕਾਫੀ ਹਿੱਟ ਹਨ।
ਕਾਜੋਲ ਦੀ ਕਜ਼ਨ ਰਾਣੀ ਮੁਖਰਜੀ, ਸ਼ਰਵਣੀ ਮੁਖਰਜੀ, ਮੋਹਨੀਸ਼ ਬਹਿਲ ਵੀ ਫਿਲਮੀ ਦੁਨੀਆ ਵਿੱਚ ਹਨ। ਹੁਣ ਇਹਨਾਂ ਦੇ ਪਰਿਵਾਰ ਚੋਂ ਅਯਾਨ ਮੁਖਰਜੀ ਵੀ ਡਾਇਰੈਕਟਰ ਹੈ। ਦੇਵਾਨੰਦ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਉਹ ਆਪਣੇ ਸਮੇਂ ਦੇ ਪ੍ਰਸਿੱਧ ਅਭਿਨੇਤਾ ਰਹੇ ਹਨ। ਉਹਨਾਂ ਨੇ ਸੌ ਤੋਂ ਵੱਧ ਫਿਲਮਾਂ ਦੇ ਵਿੱਚ ਕੰਮ ਕੀਤਾ, ਜਿਨ੍ਹਾਂ ਨੂੰ ਬਹੁਤ ਸਾਰੇ ਇਨਾਮ ਮਿਲੇ ਹਨ। ਦੇਵਾਨੰਦ ਨੂੰ ਪਦਮ ਭੂਸ਼ਣ ਨਾਲ ਵੀ ਸਨਮਾਨਿਤ ਕੀਤਾ ਜਾ ਚੁੱਕਾ ਹੈ ਅਤੇ ਦੋ ਹਜ਼ਾਰ ਦੋ ਵਿੱਚ ਦਾਦਾ ਸਾਹਿਬ ਫਾਲਕੇ ਅਵਾਰਡ ਵੀ ਮਿਲਿਆ। ਦੇਵਾਨੰਦ ਨੇ ਕਲਪਨਾ ਕਾਰਤਿਕ ਦੇ ਨਾਲ ਵਿਆਹ ਕੀਤਾ, ਜੋ ਉਸ ਸਮੇਂ ਦੀ ਪ੍ਰਸਿੱਧ ਹੀਰੋਇਨ ਸੀ। ਸ਼ਿਮਲਾ, ਟੈਕਸੀ ਡਰਾਈਵਰ ਆਦਿ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਦੇਵਾਨੰਦ ਦੇ ਦੋ ਬੱਚੇ ਸੁਨੀਲ ਆਨੰਦ ਅਤੇ ਬੇਟੀ ਦੇਵੀਨਾ ਆਨੰਦ ਹਨ। ਸੁਨੀਲ ਆਨੰਦ ਨੇ ਕੁਝ ਕੁ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਪਰ ਉਹ ਹੁਣ ਦੇਸ਼ ਵਿਦੇਸ਼ ਦੇ ਵਿੱਚ ਆਪਣਾ ਕਾਰੋਬਾਰ ਸੰਭਾਲ ਰਿਹਾ ਹੈ। ਸੁਨੀਲ ਆਨੰਦ ਨੇ ਆਨੰਦ ਹੀ ਆਨੰਦ ਉੱਨੀ ਸੌ ਚੁਰਾਸੀ, ਕਾਰ ਥੀਫ ਉੱਨੀ ਸੌ ਛਿਆਸੀ, ਮੈਂ ਤੇਰੇ ਲਈ ਉੱਨੀ ਸੌ ਅਠਾਸੀ, ਮਾਸਟਰ ਦੋ ਹਜ਼ਾਰ ਇੱਕ ਆਦਿ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ ਅਤੇ ਕੁਝ ਕੁ ਵਿਦੇਸ਼ ਦੀਆਂ ਫਿਲਮਾਂ ਦੇ ਵਿੱਚ ਵੀ ਐਕਟਿੰਗ ਕੀਤੀ ਹੈ। ਦੇਵਾਨੰਦ ਪਿਸ਼ੌਰੀ ਲਾਲ ਆਨੰਦ ਦੇ ਤੀਸਰੇ ਬੇਟੇ ਸਨ। ਦੇਵਾਨੰਦ ਦੀ ਛੋਟੀ ਭੈਣ ਸ਼ੀਲ ਕਾਂਤਾ ਕਪੂਰ ਫਿਲਮ ਡਾਇਰੈਕਟਰ ਸ਼ੇਖਰ ਕਪੂਰ ਦੀ ਮਾਂ ਹੈ। ਉਹਨਾਂ ਦੇ ਵੱਡੇ ਭਰਾ ਮਨਮੋਹਨ ਆਨੰਦ ਐਡਵੋਕੇਟ ਗੁਰਦਾਸਪੁਰ ਵਿੱਚ ਰਹੇ ਹਨ। ਚੇਤਨ ਆਨੰਦ ਅਤੇ ਵਿਜੇ ਆਨੰਦ ਵੀ ਉਹਨਾਂ ਦੇ ਛੋਟੇ ਭਰਾ ਹਨ। ਮੰਗਲੌਰ ਵਿੱਚ ਜਨਮੇ ਐਮ ਬੀ ਸ਼ੈਟੀ ਉਡੁਪੀ ਤੋਂ ਮੁੰਬਈ ਆਏ ਸਨ। ਉਹਨਾਂ ਨੇ ਆਪਣਾ ਕੈਰੀਅਰ ਇੱਕ ਵੇਟਰ ਦੇ ਰੂਪ ਵਿੱਚ ਸ਼ੁਰੂ ਕੀਤਾ, ਬਾਅਦ ਵਿੱਚ ਬਾਕਸਿੰਗ ਅਤੇ ਬਾਡੀ ਬਿਲਡਿੰਗ ਨਾਲ ਜੁੜ ਗਏ। ਉੱਨੀ ਸੌ ਛਪੰਜਾ ਵਿੱਚ ਆਈ ਫਿਲਮ ਹੀਰ ਨਾਲ ਉਹਨਾਂ ਨੇ ਫਾਈਟ ਇੰਸਟ੍ਰਕਟਰ ਦੇ ਤੌਰ ਤੇ ਆਪਣਾ ਕੈਰੀਅਰ ਸ਼ੁਰੂ ਕੀਤਾ। ਸੱਤਰ ਦੇ ਦਹਾਕੇ ਦੀਆਂ ਕਈ ਫਿਲਮਾਂ ਦੇ ਵਿੱਚ ਉਹ ਐਕਸ਼ਨ ਕਰਦੇ ਨਜ਼ਰ ਆਏ, ਜਿਨ੍ਹਾਂ ਨੂੰ ਪਿਆਰ ਨਾਲ ਸ਼ੈਟੀ ਕਿਹਾ ਜਾਂਦਾ ਰਿਹਾ। ਬੇਸ਼ੱਕ ਉਹਨਾਂ ਦਾ ਛੋਟਾ ਰੋਲ ਹੁੰਦਾ ਸੀ, ਲੇਕਿਨ ਹੁੰਦਾ ਵਧੀਆ ਸੀ। ਉਹਨਾਂ ਨੇ ਹਿੰਦੀ ਦੇ ਨਾਲ-ਨਾਲ ਕੰਨੜ ਫਿਲਮਾਂ ਵੀ ਕੀਤੀਆਂ ਹਨ। ਉੱਨੀ ਸੌ ਬਿਆਸੀ ਵਿੱਚ ਉਹਨਾਂ ਦਾ ਇਕਵੰਜਾ ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ। ਉਹਨਾਂ ਨੇ ਆਪਣੇ ਫਿਲਮੀ ਕੈਰੀਅਰ ਦੇ ਵਿੱਚ ਸੱਤ ਸੌ ਤੋਂ ਵੱਧ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਉਹਨਾਂ ਦੀ ਪਹਿਲੀ ਪਤਨੀ ਦਾ ਨਾਂ ਵਿਨੋਦਨੀ ਸੀ। ਉਹਨਾਂ ਦੇ ਦੋ ਬੇਟੇ ਅਤੇ ਦੋ ਬੇਟੀਆਂ। ਰੋਹਿਤ ਸ਼ੈਟੀ ਅੱਜ ਦੇ ਸੁਪਰ ਹਿੱਟ ਡਾਇਰੈਕਟਰ ਉਹਨਾਂ ਦੀ ਦੂਜੀ ਪਤਨੀ ਰਤਨਾ ਦੇ ਬੇਟੇ ਹਨ, ਜੋ ਖੁਦ ਸਟੰਟ ਵੂਮਨ ਅਤੇ ਜੂਨੀਅਰ ਆਰਟਿਸਟ ਰਹਿ ਚੁੱਕੀ ਹੈ। ਰੋਹਿਤ ਸ਼ੈਟੀ ਅੱਜ ਦੇ ਸੁਪਰ ਹਿੱਟ ਡਾਇਰੈਕਟਰ ਹਨ, ਜਿਨ੍ਹਾਂ ਦਾ ਜਨਮ ਉੱਨੀ ਸੌ ਚੁਹੱਤਰ ਨੂੰ ਹੋਇਆ। ਉਹਨਾਂ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਗੋਲਮਾਲ ਫਿਲਮ ਤੋਂ ਕੀਤੀ। ਫਿਰ ਉਹਨਾਂ ਨੇ ਗੋਲਮਾਲ ਰਿਟਰਨ, ਗੋਲਮਾਲ ਥ੍ਰੀ, ਸਿੰਘਮ, ਜ਼ਮੀਨ, Simba, Sooryavanshi, Singham return, Singham again, Chennai express ਆਦਿ ਕਈ ਫਿਲਮਾਂ ਦੇ ਵਿੱਚ ਐਕਸ਼ਨ ਡਾਇਰੈਕਟਰ ਰਹੇ ਹਨ। ਇਹਨਾਂ ਦੇ ਵਿੱਚ ਥ੍ਰੀ ਇਡੀਅਟ ਵੀ ਫਿਲਮ ਹੈ।
ਰੋਹਿਤ ਸ਼ੈਟੀ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੈਂ ਫਿਲਮਾਂ ਦੇ ਵਿੱਚ ਐਕਸ਼ਨ ਕਰਦਾ ਹਾਂ। ਮੈਂ ਆਪਣੇ ਪਾਪਾ ਸ਼ੈਟੀ ਤੋਂ ਬਹੁਤ ਪ੍ਰਭਾਵਿਤ ਹਾਂ। ਉਹਨਾਂ ਦੀ ਮਿਹਨਤ ਸਦਕਾ ਹੀ ਮੈਂ ਅੱਜ ਇਸ ਮੁਕਾਮ ਤੇ ਹਾਂ। ਉਹਨਾਂ ਨੇ ਆਪਣੀ ਲਾਈਫ ਦੇ ਵਿੱਚ ਬਹੁਤ ਸੰਘਰਸ਼ ਕੀਤਾ ਹੈ। ਦਇਆ ਕਿਸ਼ਨ ਸਪਰੂ ਆਪਣੇ ਸਮੇਂ ਦੇ ਪ੍ਰਸਿੱਧ ਕਲਾਕਾਰ ਰਹੇ ਹਨ। ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ, ਜਿਨ੍ਹਾਂ ਦੇ ਵਿੱਚ ਸਾਹਿਬ ਬੀਵੀ ਔਰ ਗੁਲਾਮ, ਹੀਰ ਰਾਂਝਾ, ਪਕੀਜ਼ਾ, ਕਾਲਾ ਪਾਣੀ, ਦੂਜ ਕਾ ਚਾਂਦ, ਤੇਰੇ ਮੇਰੇ ਸੁਪਨੇ, ਹਮਜੋਲੀ, ਜਿਊਲ ਥੀਫ ਅਤੇ ਦੀਵਾਰ ਹਨ। ਉਹਨਾਂ ਨੇ ਉੱਨੀ ਸੌ ਚੁਤਾਲੀ ਦੇ ਵਿੱਚ ਚਾਂਦ ਫਿਲਮ ਤੋਂ ਸ਼ੁਰੂਆਤ ਕੀਤੀ। ਸਪਰੂ ਦੇ ਬੇਟੇ ਤੇਜ ਸਪਰੂ ਅਤੇ ਬੇਟੀ ਪ੍ਰੀਤੀ ਸਪਰੂ ਅੱਜ ਵੀ ਫਿਲਮਾਂ ਕਰ ਰਹੇ ਹਨ। ਤੇਜ ਸਪਰੂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਇਸੇ ਤਰ੍ਹਾਂ ਉਹਨਾਂ ਦੀ ਬੇਟੀ ਪ੍ਰੀਤੀ ਸਪਰੂ ਨੇ ਪੰਜਾਬੀ ਹਿੰਦੀ ਫਿਲਮਾਂ ਦੇ ਵਿੱਚ ਜਿੱਥੇ ਕੰਮ ਕੀਤਾ, ਉੱਥੇ ਪੰਜਾਬੀ ਫਿਲਮਾਂ ਦਾ ਨਿਰਦੇਸ਼ਨ ਵੀ ਦਿੱਤਾ ਹੈ। ਪ੍ਰੀਤੀ ਸਪਰੂ ਨੇ ਵਰਿੰਦਰ ਦੇ ਨਾਲ ਬਹੁਤ ਸਾਰੀਆਂ ਫਿਲਮਾਂ ਹਿੱਟ ਦਿੱਤੀਆਂ ਹਨ, ਜਿਨ੍ਹਾਂ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ। ਸਪਰੂ ਸਾਹਿਬ ਦੀ ਵੱਡੀ ਬੇਟੀ ਰੀਮਾ ਰਕੇਸ਼ ਨਾਥ ਵਧੀਆ ਸਕ੍ਰਿਪਟ ਰਾਈਟਰ ਤੇ ਡਾਇਰੈਕਟਰ ਹਨ। ਉਹਨਾਂ ਦਾ ਬੇਟਾ ਕਰਨ ਨਾਥ ਵੀ ਐਕਟਰ ਹੈ। ਪ੍ਰੀਤੀ ਸਪਰੂ ਨੇ ਆਪਣੇ ਫਿਲਮੀ ਕੈਰੀਅਰ ਦੀ ਸ਼ੁਰੂਆਤ ਤੇਰਾਂ ਸਾਲ ਦੀ ਉਮਰ ਤੋਂ ਕੀਤੀ। ਉੱਨੀ ਸੌ ਸਤੱਤਰ ਵਿੱਚ ਉਹਨਾਂ ਨੇ ਦਰਿੰਦਾ, ਰੰਗਾ ਔਰ ਰਾਜਾ, ਕੁਰਬਾਨੀ ਜੱਟ ਦੀ ਅਤੇ ਹੋਰ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਪ੍ਰੀਤੀ ਸਪਰੂ ਨੇ ਉਪਵਨ ਸੁਦਰਸ਼ਨ ਦੇ ਨਾਲ ਵਿਆਹ ਕੀਤਾ, ਜੋ ਫਿਲਮ ਨਿਰਮਾਤਾ ਤੇ ਨਿਰਦੇਸ਼ਕ ਹਨ। ਉਹਨਾਂ ਦੀਆਂ ਦੋ ਜੌੜੀਆਂ ਬੇਟੀਆਂ ਰੀਆ ਤੇ ਰੇਨੇ ਹਨ। ਰੀਮਾ ਰਕੇਸ਼ ਨਾਥ ਜਿੱਥੇ ਬਹੁਤ ਵਧੀਆ ਲੇਖਕ, ਨਿਰਦੇਸ਼ਕ ਅਤੇ ਨਿਰਮਾਤਾ ਹਨ, ਉੱਥੇ ਉਹਨਾਂ ਦੇ ਪਤੀ ਰਕੇਸ਼ ਨਾਥ ਯਾਨੀ ਕਿ ਰਿਕੂ ਬਹੁਤ ਸਾਰੇ ਫਿਲਮੀ ਕਲਾਕਾਰਾਂ ਦੇ ਸੈਕਟਰੀ ਹਨ। ਰਕੇਸ਼ ਨਾਥ ਨੇ ਮਾਧੁਰੀ ਦੀਕਸ਼ਤ, ਅਨਿਲ ਕਪੂਰ, ਆਪਣੇ ਬੇਟੇ ਕਰਨ ਨਾਥ, ਗੋਵਿੰਦਾ, ਅਮੀਸ਼ਾ ਪਟੇਲ, ਰਣਜੀਤਾ, ਅਦਨਾਨ ਸਾਮੀ ਅਤੇ ਹੋਰ ਬਹੁਤ ਸਾਰਿਆਂ ਦੀ ਲਾਈਫ ਬਣਾਈ ਹੈ। ਉਹ ਚਾਲੀ ਸਾਲ ਤੋਂ ਫਿਲਮੀ ਦੁਨੀਆ ਦੇ ਵਿੱਚ ਬਤੌਰ ਮੈਨੇਜਰ ਅਤੇ ਨਿਰਮਾਤਾ ਕੰਮ ਕਰ ਰਹੇ ਹਨ। ਸਭ ਤੋਂ ਵੱਡੀ ਗੱਲ, ਸਪਰੂ ਸਾਹਿਬ ਦੀ ਪਤਨੀ ਹੇਮਾਵਤੀ ਸਪਰੂ ਆਪਣੇ ਟਾਈਮ ਦੀ ਸੁਪਰ ਡੁਪਰ ਹਿੱਟ ਕਲਾਕਾਰ ਰਹਿ ਚੁੱਕੀ ਹੈ। ਉਹਨਾਂ ਨੇ ਬਹੁਤ ਸਾਰੀਆਂ ਮਰਾਠੀ ਅਤੇ ਹਿੰਦੀ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਉਹ ਆਪਣੇ ਟਾਈਮ ਤੇ ਸਟੇਜ ਕਰਦੇ ਰਹੇ ਹਨ। ਉਹਨਾਂ ਦਾ ਪ੍ਰਿਥਵੀ ਥੀਏਟਰ ਦੇ ਨਾਲ ਬਹੁਤ ਵੱਡਾ ਲਗਾਵ ਰਿਹਾ ਹੈ। ਉਹਨਾਂ ਨੇ ਰਾਜ ਕਪੂਰ ਦੇ ਬਹੁਤ ਸਾਰੇ ਪ੍ਰੋਜੈਕਟ ਵਿੱਚ ਕੰਮ ਕੀਤਾ ਹੈ। ਦੀਵਾਰ ਪ੍ਰਿਥਵੀ ਥੀਏਟਰ ਦੀ ਬਹੁਤ ਵੱਡੀ ਪ੍ਰਾਪਤੀ ਹੈ। ਜਦੋਂ ਹੇਮਾਵਤੀ ਸਪਰੂ ਨੇ ਸਪਰੂ ਸਾਹਿਬ ਨਾਲ ਵਿਆਹ ਕੀਤਾ ਤਾਂ ਉਹਨਾਂ ਨੇ ਆਪਣੇ ਪਰਿਵਾਰ ਦੇ ਲਈ ਫਿਲਮੀ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। ਸਪਰੂ ਸਾਹਿਬ ਦਾ ਦੇਹਾਂਤ ਉੱਨੀ ਸੌ ਉਣਾਸੀ ਵਿੱਚ ਹੋਇਆ, ਜਦੋਂ ਕਿ ਹੇਮਾਵਤੀ ਦਸ ਅਪ੍ਰੈਲ ਦੋ ਹਜ਼ਾਰ ਪੰਜ ਨੂੰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ।
ਦੇਸ਼ ਦੁਆਬਾ ਟੀਵੀ ਦੇ YouTube channel ਤੇ ਖਬਰਾਂ ਦੇ ਇਸ ਬੁਲਟਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।